ਸਤਿ ਸ਼੍ਰੀ ਅਕਾਲ ਜੀ, ਤੁਹਾਨੂੰ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਆਓ ਆਪ ਸਭ ਨੂੰ ਲੋਹੜੀ ਤੇ ਪਵਿੱਤਰ ਮਾਘੀ ਦੀ ਲੱਖ ਲੱਖ ਵਧਾਈ ਹੋਵੇ। ਤੇ ਤੁਹਾਨੂੰ ਲੈ ਚੱਲਦੇ ਹਾਂ ਚਾਲੀ ਮੁਕਤਿਆਂ ਦੀ ਪਵਿੱਤਰ ਧਰਤੀ ਸ੍ਰੀ ਮੁਕਤਸਰ ਸਾਹਿਬ, ਜਿੱਥੇ ਅੱਜ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਘੋੜੇ ਘੋੜੀਆਂ ਤੇ ਕੁੱਤਿਆਂ ਤੇ ਹੋਰ ਅਦਭੁਤ ਜਾਨਵਰਾਂ ਦਾ ਮੇਲਾ, ਜਿਸ ਨੂੰ ਪਸ਼ੂ ਧਨ ਮੰਡੀ ਵੀ ਕਹਿੰਦੇ ਆ। ਤੇ ਆਓ ਜੁੜੇ ਰਹੋ ਸਾਡੇ ਨਾਲ ਤੇ ਦੇਖੋ ਅਦਭੁਤ ਨਜ਼ਾਰੇ ਪਸ਼ੂ ਮੇਲਾ ਮੰਡੀ ਸ੍ਰੀ ਮੁਕਤਸਰ ਸਾਹਿਬ। ਬਰਾੜ ਸਟੱਡ ਫਾਰਮ। ਬਹੁਤ ਹੀ ਸੋਹਣੇ ਘੋੜੇ ਘੋੜੀਆਂ, ਵਿੱਚ ਕਿਤੇ ਕਿਤੇ ਇਹ ਖਾਣ ਪੀਣ ਦੀਆਂ ਦੁਕਾਨਾਂ, ਫਾਸਟ ਫੂਡ, ਪਕੌੜੇ, ਬ੍ਰੈਡ, ਕੋਕ, ਨਾਲ ਮੁਕਤਸਰ ਦੇ ਦੇਸੀ ਘਿਓ ਵਾਲੇ ਕੁਲਚੇ। ਬਹੁਤ ਹੀ ਸੁੰਦਰ ਕੁਦਰਤੀ ਨੇਚਰ, ਕੁਦਰਤੀ
ਲੰਬੜਦਾਰ ਤੈਨੂੰ ਇਸ
ਮਹਾਰਾਣਾ ਸਟੱਡ ਫਾਰਮ ਸਰਸੇ ਤੋਂ ਆਏ ਆ ਜੀ। ਸ਼ੇਰ ਗਿੱਲ ਸਟੱਡ ਫਾਰਮ। ਕਿਤੇ ਕਿਤੇ ਠੰਡਾ ਗੰਨੇ ਦਾ ਜੂਸ। ਸੂਰਜ ਵੀ ਛਿਪਣ ਦੇ ਕਿਨਾਰੇ ਹੋਇਆ ਖੜਾ ਹੈਗਾ। ਮੁਕਤਸਰ ਦੇ ਸਪੈਸ਼ਲ ਦੇਸੀ ਘਿਓ ਵਾਲੇ ਕੁਲਚੇ ਛੋਲੇ, ਆਨੰਦ ਲਓ। ਆ ਡੌਗ ਵੇਖ ਕੇ ਭੁਲੇਖਾ ਪੈਂਦਾ ਸ਼ੇਰ ਆ ਕਿ ਡੌਗ ਆ। ਸ਼ੇਰਾਂ ਵਰਗੇ ਕੁੱਤੇ, ਬੱਬਰ ਸ਼ੇਰਾਂ ਵਰਗੇ ਕੁੱਤੇ ਬਹੁਤ ਵੱਡੇ ਵੱਡੇ ਹੋਏ ਪਏ ਆ। ਇਹ ਸੁੱਤੇ ਪਏ ਆਰਾਮ ਫਰਮਾ ਰਹੇ ਆ। ਆ ਪੰਜਾਬ ਦੇ ਪੰਜਾਬ ਦੇ ਚੋਬਰ। ਕਿਹੜੀ ਜਗ੍ਹਾ ਤੋਂ ਆਏ ਹੋ? ਕਿੱਥੋਂ ਆਏ ਹੋ? ਕਬਰ ਵਾਲਾ ਆਰ ਵੀ ਐਗ ਰੋਲ। ਬਸ ਸੂਰਜ ਦਸ ਪੰਦਰਾਂ ਮਿੰਟ ਦੀ ਖੇਡ ਹੈਗੀ ਹੈ, ਸੂਰਜ ਛਿਪ ਜਾਣਾ ਹੈਗਾ। ਬੜੀ ਮੁਸ਼ਕਲ ਨਾਲ ਧੁੱਪ ਨਿਕਲੀ ਸੀ ਅੱਜ। ਜਿਸ ਪਾਸੇ ਵੀ ਨਿਗਾਹ ਮਾਰੇ ਘੋੜੇ ਘੋੜੀਆਂ, ਸਾਰੇ ਸਟੱਡ ਫਾਰਮਾਂ ਨੇ ਆਪਣੇ ਘੋੜੇ ਘੋੜੀਆਂ ਸ਼ਿੰਗਾਰ ਕੇ ਲਿਆਂਦੇ ਆ ਤਾਂ ਜੋ ਮੇਲੇ ਦੀ ਸੁੰਦਰਤਾ ਹੋਰ ਵਧਾਈ ਜਾ ਸਕੇ।
ਇੱਧਰ ਘੋੜੇ ਘੋੜੀਆਂ ਵਾਸਤੇ ਕਾਠੀਆਂ ਤੇ ਲਗਾਮਾਂ ਦੀ ਦੁਕਾਨ ਆ। ਹਰ ਘੋੜਿਆਂ ਘੋੜੀਆਂ ਕੋਲੇ ਸ਼ੌਂਕ ਹੈ, ਪੰਜਾਬ ਦੇ ਸ਼ੌਕੀਨ ਗੱਭਰੂ ਆ। ਕਹਿੰਦੇ ਧੁੱਪ ਧੂੜ ਧੱਕੇ ਜਿਹੜੇ ਜਰ ਸਕਦੇ, ਮੇਲਿਆਂ ਦੀ ਸੈਰ ਸੋਈ ਕਰ ਸਕਦੇ, ਤੂੜੀ ਤੰਦ ਤੱਬ ਸਭ ਵੇਚ ਵੱਟ ਕੇ ਤੇ ਮਾਰਦਾ ਦਮਾਮੇ ਜੱਟ ਮੇਲੇ ਆ ਗਿਆ। ਕਿਹੜਾ ਪਿੰਡ ਬਾਈ ਜੀ? ਵਾਹ ਜੀ ਵਾਹ, ਦਿਉਣ ਖੇੜਾ ਲੰਬੀ ਦੇ ਕੋਲੇ। ਵਾਹ ਜੀ ਵਾਹ, ਕਿਆ ਬਾਤ ਆ। ਲਓ ਜੀ ਟਰਕੀ, ਇਹ ਟਰਕੀ ਤੇ ਕਬੂਤਰ।
ਜਮਾ ਹਨਾ ਐ ਉਹ। ਅੱਛਾ, ਉਹ ਜਿਹੜੀ ਤੁਲੀ ਐ ਮੁੜ ਕੇ।
ਜੋੜਾਂ ਦੇ ਦਰਦਾਂ ਵਾਸਤੇ ਤੇਲ। ਸ਼ਾਹ ਕਾਲੇ ਤੇ ਸ਼ਾਹ ਚਿੱਟੇ ਘੋੜੇ ਘੋੜੀਆਂ ਆਪਦਾ ਆਪਦਾ ਜ਼ੋਰ ਦਿਖਾਉਣ ਚ ਲੱਗੇ ਹੋਏ ਆ।
ਪੰਜਾਬੀ ਯੂਨੀਵਰਸਿਟੀ ਵਾਲੇ ਇਕੱਠਿਆਂ ਦੀ ਜਿਹੜੇ
ਐ ਚਿੱਟੇ ਦੁੱਧ ਘੋੜੇ ਘੋੜੀਆਂ ਮੇਲੇ ਦੀ ਰੌਣਕ ਵਧਾ ਰਹੇ ਆ। ਆਹ ਘੋੜਿਆਂ ਘੋੜੀਆਂ ਵਾਸਤੇ ਸੰਦ ਵੀ ਆ, ਉਹਨਾਂ ਦੀ ਦੇਖਭਾਲ ਕਰਨ ਵਾਸਤੇ ਕਿਵੇਂ ਸ਼ਿੰਗਾਰੇ ਉਹਨਾਂ ਨੂੰ, ਜੋ ਦਾਣਾ ਪੱਠੇ ਵਗੈਰਾ ਪਾਉਂਦੇ ਆ ਉਹਦੇ ਵਾਸਤੇ ਖੁਰਲੀਆਂ ਐ ਸਪਰੈਡ ਪਾਲਿਸ਼ ਕਰਕੇ ਪਿੱਤਲ ਲਾ ਕੇ ਸ਼ੌਂਕ ਨਾਲ ਖਿਲਾਰੀਆਂ।
ਉਹ ਉਹ ਗੋਪੀ ਵੀ ਉਹ ਵਾਲੇ।
ਕੰਨ ਜੋੜਦਾ ਘੋੜਾ, ਝੁੰਮਰ ਵੀ ਲੱਗੇ ਹੋਏ ਆ, ਇੰਨਾ ਸਜਾ ਕੇ ਰੱਖਿਆ ਘੋੜਿਆਂ ਨੂੰ। ਇਹ ਹੈ ਜੀ ਅਕਬਰ, ਸਟੈਲਨ ਅਕਬਰ, ਅਠਾਹਠ ਇੰਚ ਉੱਚਾ ਘੋੜਾ। ਆ ਛੋਟੇ ਬੱਚੇ ਆ ਹਜੇ।
ਬਰਾਬਰ ਹੈ ਕਿ ਨੀਲੇ ਬੜੇ ਪਕੌੜੇ ਆ।
ਕਿਹੜਾ ਪਿੰਡ ਬਾਈ? ਕਿਹੜਾ ਪਿੰਡ? ਮੰਡੀ ਡੱਬਵਾਲੀ ਤੋਂ ਆਏ ਆ ਜੀ, ਹਰਿਆਣੇ ਤੋਂ। ਐਨ ਦੁੱਧ ਵਰਗਾ ਚਿੱਟਾ ਘੋੜਾ, ਦਾਗ ਨਹੀਂ। ਮਰਸੀਡੀਜ਼ ਵਰਗੀਆਂ ਗੱਡੀਆਂ ਘੋੜਿਆਂ ਦੇ ਲਿਆਉਣ ਲਿਆਉਣ ਵਾਸਤੇ ਬਣਾਈਆਂ ਇਹਨਾਂ ਨੇ। ਏਸੀ ਲੱਗੇ ਵਿੱਚ, ਇਹਨਾਂ 'ਚ ਘੋੜੇ ਆਏ ਆ। ਦੇਸੀ ਆਰਗੈਨਿਕ ਚੀਜ਼ਾਂ।
ਕਿਹੜੀ ਜਗ੍ਹਾ ਤੋਂ ਆਏ ਬਾਈ ਜੀ?
ਵੀਰੋ ਕਹਿੰਦੋ ਜੀ, ਡਿਸਟ੍ਰਿਕਟ ਮਾਨਸਾ ਜੀ।
ਵੀਰੋ ਕਿਆਂ ਜੀ। Welcome sir Muktsar. ਆ ਨੈਚੁਰਲ ਜੂਸ, ਕਿੰਨੂ ਤੇ ਨਾਲ ਅਨਾਰ ਤੇ ਪਾਈਨਐਪਲ।
ਤੂੰ ਇਹਨਾਂ ਦੇ ਮਗਰ ਤੁਰਿਆ ਜਾ ਅਟਰੇ ਆਪਣੇ।
ਆ ਵੈਟਰਨਰੀ ਦੀਆਂ ਦਵਾਈਆਂ, ਕੰਪਨੀਆਂ ਆਪਦੀਆਂ ਆਪਦਾ ਐਗਜ਼ੀਬਿਸ਼ਨ ਲਾਉਂਦੀਆਂ। R K chicken egg roll ਦੀ ਸ਼ਕਰਕੰਦੀ ਦੀ ਚਾਟ ਆ ਇੱਥੇ। ਆਂਡਿਆਂ ਦਾ ਆਮਲੇਟ ਆ ਤੇ ਆਂਡਿਆਂ ਦੀ ਭੁਰਜੀ। ਵਿਰਕ ਸਟੱਡ ਫਾਰਮ ਸੰਘਾ, ਤਗੜੇ ਤਗੜੇ ਘੋੜੇ, ਸੋਹਣੇ ਸੋਹਣੇ ਘੋੜੇ, ਚਿੱਟੇ ਘੋੜੇ। ਗੁਰੂ ਨਾਨਕ ਸਟੱਡ ਫਾਰਮ ਜੈਮਲ ਵਾਲਾ। ਬਾਈ ਜੀ ਤਿਆਰੀ ਕਰੀ ਜਾਂਦੇ ਆ, ਫਿਰ ਘੋੜਾ ਬੰਨਣਗੇ ਇੱਥੇ। ਸਤਿ ਸ਼੍ਰੀ ਅਕਾਲ ਬਾਈ ਜੀ। ਵਿੱਚ ਕੋਈ ਕੋਈ ਡੌਗ ਦਾ ਵੀ ਕੈਨਲ ਆ ਜਾਂਦਾ ਹੈਗਾ, ਬਹੁਤ ਸੋਹਣੇ ਸੋਹਣੇ ਡੌਗ। ਢਿੱਲੋਂ ਕੈਨਲ ਆ। ਬਾਬਾਂ ਦੇ ਘੋੜੇ ਵੀ ਆ ਗਏ ਅੱਜ। ਪੂਰੇ ਦੇਸੀ ਘਿਓ ਵਾਲੇ ਕੁਲਚੇ ਛੋਲੇ। ਮੈਂ ਚਿੰਟੂ ਚਿੰਟੂ ਜਾਟ ਵਾਲਾ ਬੇਬੀ ਆ ਰੋਟੀ ਪਾਣੀ ਛਕਣ ਵਾਸਤੇ। ਤੇ ਵਾਸਤੇ ਬ੍ਰੈਡ ਪੀਸ, ਪਕੌੜੇ, ਆਲੂ ਵਾਲੇ ਪਕੌੜੇ, ਗੋਭੀ ਵਾਲੇ ਪਕੌੜੇ ਤੇ ਬਾਲੂ ਸ਼ਾਹੀਆਂ। ਸਾਰੇ ਦੂਰ ਦਰਾਡੇ ਤੋਂ ਆਏ ਛਕੀ ਜਾਂਦੇ ਆ। ਬਹੁਤ ਵਧੀਆ ਸਪੈਸ਼ਲ ਪਕੌੜੇ ਬਣਾਉਂਦੇ ਆ। ਘੋੜਾ ਘੋੜੀਆਂ ਵਾਸਤੇ ਜਿਹੋ ਜਿਹੇ ਵਿਆਹਾਂ 'ਚ ਲੋਕ ਟੈਂਟ ਲਾਉਂਦੇ ਆ, ਉਦੋਂ ਵੀ ਸੋਹਣੇ ਸੋਹਣੇ ਟੈਂਟ ਘੋੜੇ ਘੋੜੀਆਂ ਵਾਸਤੇ ਲਾਏ ਆ ਲੋਕਾਂ ਨੇ। ਕਿੰਨੂ ਦਾ ਜੂਸ, ਚਾਹੇ ਕਿੰਨੂ ਖਾਓ ਚਾਹੇ ਜੂਸ ਪੀਓ, ਇੱਕ ਤੋਂ ਇੱਕ ਘੋੜਾ ਸੋਹਣਾ। ਲਓ ਜੀ, ਘੈਂਟ ਛੱਲੀ ਪੂਰੀ, ਇਹ ਵੀ ਇਸ ਮੇਲੇ ਦੀ ਸ਼ਾਨ ਆ ਪੂਰੀ। ਆ ਪੁਰਾਣਾ ਮੈਸੀ, ਜਿੰਨੇ ਘੋੜੇ ਘੋੜੀਆਂ ਉਨੀਆਂ ਹੀ ਥਾਰਾਂ।
ਲੱਗਦੀਆਂ ਘੋੜਿਆਂ ਤੋਂ।
ਆ ਘੋੜੇ ਘੋੜੀਆਂ ਚੈੱਕ ਕਰਾਉਣ ਵਾਸਤੇ ਡਾਕਟਰ ਸਾਹਿਬ ਬੈਠੇ ਆ। ਆ ਆਮ ਪਬਲਿਕ ਦੀ ਸਹੂਲਤ ਲਈ ਸਿਹਤ ਵਿਭਾਗ ਦੀ ਗੱਡੀ ਵੀ ਨਾਲ ਦੀ ਨਾਲ ਹੀ ਆਪਣੀਆਂ ਸੇਵਾਵਾਂ ਦੇ ਰਹੀ ਹੈਗੀ ਆ। ਡਾਕਟਰ ਸਾਹਿਬ ਬੈਠੇ ਆ। ਬਾਦਲ ਸਾਹਿਬ ਦੇ ਪਿੰਡ ਦਾ ਸਟੱਡ ਫਾਰਮ ਆ ਗਿਆ, ਬਾਦਲ ਸਟੱਡ ਫਾਰਮ। ਕਿੰਨੀ ਸੇਵਾ ਕਰਦੇ ਆ, ਇੰਨੀ ਬੰਦੇ ਦੀ ਸੇਵਾ ਨਹੀਂ ਕਰਦੇ ਜਿੰਨੀ ਘੋੜਿਆਂ ਦੀ ਕਰਦੇ ਆ।
ਕੇਸਰੀਆ, ਰੁਸਤਮ ਜੀ। ਇਹ ਖੁੰਡੇ ਸੋਟੀਆਂ ਦੀ ਨਾਲ ਦੁਕਾਨ ਹੈ। ਜਿਹੜੇ ਸ਼ੌਕੀਨ ਆ, ਉਹ ਖੁੰਡੇ ਖੁੰਡੀਆਂ ਤੇ ਸੋਟੀਆਂ ਇੱਥੋਂ ਲੈ ਕੇ ਜਾਂਦੇ ਆ। ਸ਼ੌਂਕ ਆ ਹਰ ਇੱਕ ਦੇ, ਪੰਜਾਬੀਆਂ ਦੇ ਸ਼ੌਂਕ ਵੱਖਰੇ ਆ। ਟਕੂਏ ਆ। ਇਹ ਵੈਟਰਨਰੀ ਫਾਰਮਾਸਿਊਟੀਕਲ ਦੇ ਆਪਦੇ ਆਪਦੇ ਸਭ ਦੇ ਬੂਥ ਲੱਗੇ ਹੋਏ ਆ। ਮਿਕਸ ਫਾਰਮਾਸਿਊਟੀਕਲ ਵਾਲਿਆਂ ਦਾ ਆਊਟਲੈਟ ਬੂਥ ਲਾਇਆ ਹੈਗਾ। ਬਹੁਤ ਵਧੀਆ ਇਹਨਾਂ ਦੇ ਪ੍ਰੋਡਕਟ ਆਉਂਦੇ ਹੈਗੇ ਆ, ਆਪਾਂ ਨੂੰ ਸਭ ਨੂੰ ਵਰਤਣੇ ਚਾਹੀਦੇ ਆ। ਆ ਘੋੜੇ, ਘੋੜੀਆਂ, ਕੁੱਤਿਆਂ ਦਾ ਸਮਾਨ ਆ। ਲੋਕ ਦੂਰੋਂ ਦੂਰੋਂ ਆਉਂਦੇ ਆ ਖਰੀਦਣ ਵਾਸਤੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਗੁਰੂ ਦੀ ਲਾਡਲੀ ਫੌਜ ਦੂਰੋਂ ਦੂਰੋਂ। ਬਾਬਾ ਜੀ, ਕਿੱਥੋਂ ਆਏ ਹੋ?
ਸੁਰ ਸਿੰਘ।
ਵਾਹ ਜੀ ਵਾਹ, ਕੀ ਬਾਤ।
ਵਕਤ ਤਾਂ ਆਈ।
ਆ ਦੇਸੀ ਮਸਾਲੇ ਆ ਜੀ ਜੋ ਆਪਣੇ।